ਕਈ ਵਾਰੀ ਐਸਾ ਸਮਾਂ ਆ ਜਾਂਦਾ ਨਾ ਕਿ ਜਦੋਂ ਬੰਦੇ ਨੂੰ ਲੱਗਦਾ ਕਿ ਸ਼ਾਇਦ ਮੈਂ ਕਿਸੇ ਜੋਗਾ ਨਹੀਂ ਹੈਗਾ, ਕਿਉਂਕਿ ਹਾਲਾਤ ਉੱਦਾਂ ਦੇ ਚੱਲ ਰਹੇ ਹੁੰਦੇ ਆ। ਤੇ ਜਦੋਂ ਦੁਖੀ ਇਨਸਾਨ ਆਪਣੇ ਦਿਲ ਦਾ ਹਾਲ ਕਿਸੇ ਹੋਰ ਅੱਗੇ ਜਾ ਕੇ ਦੱਸਦਾ, ਤੇ ਅੱਜ ਕੱਲ੍ਹ ਤਾਂ ਦਿਲਾਂ ਦਾ ਹਾਲ ਤਾਂ ਵੈਸੇ ਕੋਈ ਨਹੀਂ ਸਮਝਦਾ, ਕਲਯੁੱਗ ਹੈ। ਦੁਨੀਆ ਖੁਸ਼ ਹੁੰਦੀ ਹੈ ਜਿੰਨਾ ਤੁਹਾਡੇ ਤੇ ਮਾੜਾ ਸਮਾਂ ਆਉਂਦਾ ਨਾ, ਦੁਨੀਆ ਖੁਸ਼ ਹੋ ਜਾਂਦੀ ਦੇਖ ਕੇ, ਤਮਾਸ਼ਾ ਬਣਾਉਂਦੀ ਆ, ਮਜ਼ਾਕ ਉਡਾਉਂਦੀ ਆ ਤੁਹਾਡਾ। ਕਿਸੇ ਨੂੰ ਜਦੋਂ ਆਪਾਂ ਦੱਸਦੇ ਹਾਂ ਕਿ ਯਾਰ ਇਹ ਕੰਮ ਨਹੀਂ ਬਣ ਰਿਹਾ, ਉਹ ਨਹੀਂ, ਮੈਂ ਪਿੱਛੇ ਰਹਿ ਗਿਆ, ਤਾਂ ਦੁਨੀਆ ਕਹੇਗੀ ਕਿ ਤੇਰੀ ਗਲਤੀ ਹੈ, ਤੇਰੇ ਕੋਲ ਨਹੀਂ ਹੋਣਾ, ਤੂੰ ਰਹਿਣ ਦੇ, ਤੂੰ ਪਿੱਛੇ ਹੀ ਰਹਿਣਾ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ। ਬੰਦਾ ਟੁੱਟ ਜਾਂਦਾ, ਬੰਦਾ ਕਹਿੰਦਾ ਮੇਰੇ 'ਚ ਹੀ ਕਮੀਆਂ, ਮੈਂ ਕੋਈ ਕੰਮ ਨਹੀਂ ਕਰ ਸਕਦਾ, ਮੈਂ ਹਰ ਕੰਮ 'ਚ ਪਿੱਛੇ ਹੀ ਰਹਿਣਾ। ਤੇ ਹਾਲਾਤ ਬੰਦੇ ਨੂੰ ਇੰਨਾ ਡੂੰਘੀ ਤੌਰ ਤੇ ਸੱਟ ਮਾਰ ਦਿੰਦੇ ਆ ਨਾ, ਜਿਨ੍ਹਾਂ 'ਚ ਉੱਭਰਨਾ ਬਹੁਤ ਮੁਸ਼ਕਲ ਹੁੰਦਾ। ਸੋ ਇਸ ਕਰਕੇ ਜਦੋਂ ਤੁਹਾਨੂੰ ਲੱਗੇ ਨਾ ਕਿ ਤੁਸੀਂ ਕੁਛ ਵੀ ਨਹੀਂ ਹੈਗੇ, ਤੁਸੀਂ ਤੁਸੀਂ ਆਪਣੇ ਆਪ ਨੂੰ ਬਿਲਕੁਲ ਹੀ ਨੀਵਾਂ ਸਮਝਣ ਲੱਗ ਪਓ, ਤੇ ਆਪਣੀ ਮਾਂ ਦੇ ਕੋਲ ਜਾ ਕੇ ਬਹਿ ਜਾਣਾ, ਉਹਦੀ ਗੋਦੀ 'ਚ ਸਿਰ ਰੱਖ ਲੈਣਾ ਆਪਣਾ। ਯਕੀਨ ਮੰਨਿਓ, ਮਾਂ ਦੀ ਗੋਦ 'ਚ ਜਦੋਂ ਸਿਰ ਰੱਖੋਗੇ ਨਾ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੀ ਕੀਮਤ ਕੀ ਹੈ। ਮਾਂ ਦੀ ਅੱਖਾਂ 'ਚ ਅੱਥਰੂ ਵਹਿਣਗੇ ਤੇ ਮਾਂ ਜਦੋਂ ਕਹੇਗੀ ਨਾ ਕਿ ਪੁੱਤ ਤੇਰੇ ਤੋਂ ਵਧੀਆ ਤਾਂ ਕੋਈ ਹੈਗਾ ਹੀ ਨਹੀਂ ਇੱਥੇ, ਮੇਰੇ ਲਈ ਤਾਂ ਸਭ ਤੋਂ ਅੱਗੇ ਤੂੰ ਹੀ ਹੈ, ਤਾਂ ਤੁਹਾਨੂੰ ਜੀਣ ਦੀ ਐਸੀ ਉਮੀਦ ਮਿਲ ਜਾਏਗੀ ਕਿ ਤੁਹਾਨੂੰ ਸਮਝ ਆ ਜਾਏਗੀ ਕਿ ਜ਼ਿੰਦਗੀ ਜੀਣੀ ਤੇ ਮਾਂ ਪਿਓ ਦੇ ਕਾਰਨ ਹੀ ਜੀਣੀ ਹੈ। ਮੇਰੇ ਤੇ ਵੀ ਐਸਾ ਵਕਤ ਆਇਆ ਸੀ ਜਦੋਂ ਮੈਂ ਬਹੁਤ ਟੁੱਟ ਚੁੱਕਾ ਸੀ, ਮੈਂ ਹਾਰ ਚੁੱਕਾ ਸੀ ਜ਼ਿੰਦਗੀ ਤੋਂ ਕਿ ਮੈਂ ਹੁਣ ਕੁਛ ਨਹੀਂ ਕਰ ਸਕਦਾ। ਪਰ ਮੇਰੀ ਮਾਂ ਨੇ ਮੈਨੂੰ ਬੜੇ ਪਿਆਰ ਨਾਲ ਸਮਝਾਇਆ ਸੀ ਕਿ ਪੁੱਤ ਬਾਬਾ ਦੀਪ ਸਿੰਘ ਜੀ ਬੈਠੇ ਆ ਤੇ ਬਾਬਾ ਜੀ ਨੇ ਜਦੋਂ ਤੇਰਾ ਸਮਾਂ ਬਦਲਣਾ ਨਾ, ਇਹ ਜਿਹੜੇ ਅੱਜ ਬੋਲਣ ਦੇ ਤੈਨੂੰ ਸਾਰਿਆਂ ਦੇ ਮੂੰਹ ਬੰਦ ਕਰਾ ਦੇਣੇ ਆ। ਤੇ ਗੱਲ ਵੀ ਸਹੀ ਸੀ ਬਾਬਾ ਦੀਪ ਸਿੰਘ ਦੀ, ਜਦੋਂ ਦੀ ਕਿਰਪਾ ਹੋਈ ਹੈ, ਇਹ ਨਹੀਂ ਕਿ ਹੁਣ ਦੁੱਖ ਨਹੀਂ ਆਉਂਦੇ, ਪਰ ਹੁਣ ਦੁੱਖ ਜਿੰਨੇ ਮਰਜ਼ੀ ਆ ਜਾਣ, ਪਰ ਮਨ ਨਹੀਂ ਟੁੱਟਦਾ ਕਦੇ। ਬਾਬਾ ਦੀਪ ਸਿੰਘ ਤੇ ਬਹੁਤ ਭਰੋਸਾ। ਮੇਰੀ ਮਾਂ ਨੇ ਮੈਨੂੰ ਜੀਣ ਦਾ ਵੱਲ ਸਿਖਾਇਆ। ਇਸੇ ਕਰਕੇ ਹਮੇਸ਼ਾ ਅਰਦਾਸ ਇਹੋ ਹੀ ਕਰਿਆ ਕਰੋ ਕਿ ਮਾਂ ਪਿਓ ਸੁਖੀ ਵਸਦੇ ਰਹਿਣ, ਕਿਉਂਕਿ ਉਹਨਾਂ ਤੋਂ ਬਿਨਾਂ ਤੁਹਾਨੂੰ ਸਾਂਭਣਾ ਕਿਸੇ ਨੇ ਨਹੀਂ, ਤੇ ਤੁਹਾਡੇ ਲਈ ਰੱਬ ਉਹ ਹੀ ਹੈ। ਬਾਬਾ ਦੀਪ ਸਿੰਘ ਜੀ ਕਿਰਪਾ ਬਣਾਏ ਰੱਖਣ, ਕਿਸੇ ਦੇ ਮਾਂ ਪਿਓ ਨੂੰ ਕੁਛ ਨਾ ਹੋਵੇ ਕਦੇ। ਘਬਰਾਇਆ ਨਾ ਕਰੋ, ਮਾੜਾ ਸਮਾਂ ਨਿਕਲ ਹੀ ਜਾਂਦਾ, ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ। ਇਹ ਜਿਹੜੇ ਹਾਲਾਤ ਤੁਹਾਡੇ ਤੇ ਅੱਜ ਚੱਲ ਰਹੇ, ਕੱਲ੍ਹ ਬਦਲ ਜਾਣੇ ਆ। ਮਾਲਕ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਤੁਸੀਂ ਕਿਉਂ ਆਪਣੇ ਆਪ ਨੂੰ ਨੀਵਾਂ ਪਾਉਣਾ? ਦੁਨੀਆ ਜਿੰਨਾ ਮਰਜ਼ੀ ਰੌਲਾ ਪਾਈ ਜਾਵੇ ਕਿ ਤੇਰੇ ਪੱਲੇ ਕੱਖ ਨਹੀਂ, ਤੂੰ ਕੁਛ ਨਹੀਂ ਕਰ ਸਕਦਾ, ਉਹ ਮਾਲਕ ਬੈਠਾ, ਉਹਨੇ ਤਾਂ ਫਰਸ਼ਾਂ ਤੋਂ ਚੁੱਕ ਕੇ ਅਰਸ਼ਾਂ ਤੇ ਬਿਠਾ ਦੇਣਾ ਤੁਹਾਨੂੰ। ਜੇ ਅੱਜ ਕੁਛ ਨਹੀਂ ਵੀ ਹੈਗਾ ਨਾ, ਤੇ ਉਹਨੇ ਕੱਲ੍ਹ ਤੁਹਾਡੀ ਜ਼ਿੰਦਗੀ 'ਚ ਇੰਨੇ ਸੁੱਖ ਲਿਖ ਦੇਣੇ ਆ ਕਿ ਸਾਰਿਆਂ ਨੇ ਵੇਖ ਕੇ ਹੈਰਾਨ ਹੋਏ ਨਾ ਕਿ ਇਹ ਤਾਂ ਐਡੇ ਜੋਗਾ ਹੈਗਾ ਹੀ ਨਹੀਂ ਸੀ, ਇਹ ਕਿੱਥੇ ਬੈਠ ਗਿਆ ਅੱਜ। ਉਹਦੀ ਕਿਰਪਾ ਹੋ ਜੇ ਤਾਂ ਸਾਰੇ ਰਾਜ ਭਾਗ ਲਿਖ ਦਿੰਦਾ ਬੰਦੇ ਦੀ ਜ਼ਿੰਦਗੀ 'ਚ। ਭਰੋਸਾ ਰੱਖਿਆ ਕਰੋ ਆਪਣੇ ਮਾਲਕ ਤੇ, ਸਮਾਂ ਕਦੇ ਵੀ ਬਦਲ ਸਕਦਾ।